ਸੋ ਅੱਗੇ ਵਧਦੇ ਹਾਂ, ਪੁਲਿਸ ਜ਼ਿਲ੍ਹਾ ਬਟਾਲਾ ਦੇ ਥਾਣਾ ਘਣੀਏ ਕੇ ਬਾਂਗਰ ਅਧੀਨ ਪੈਂਦੇ ਪਿੰਡ ਨਾਸਰਕੇ ਵਿਖੇ ਪੰਚਾਇਤ ਚੋਣਾਂ ਦੌਰਾਨ ਰੰਜਿਸ਼ ਦੇ ਚਲਦਿਆਂ ਅਤੇ ਹੁਣ ਬਲੈਕਆਊਟ ਵਾਲੀ ਰਾਤ ਨੂੰ ਬਿਜਲੀ ਦੇ ਬਲਬ ਬੰਦ ਕਰਨ ਨੂੰ ਲੈ ਕੇ ਹੋਏ ਤਕਰਾਰ ਦੌਰਾਨ ਪਿੰਡ ਦੇ ਮੌਜੂਦਾ ਸਰਪੰਚ ਨੂੰ ਪਿੰਡ ਦੇ ਹੀ ਕੁਝ ਲੋਕਾਂ ਵੱਲੋਂ ਆਪਣੇ ਲਾਇਸੈਂਸੀ ਹਥਿਆਰ ਦੇ ਨਾਲ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਦੇ ਨਾਲ ਸਰਪੰਚ ਸ਼ਮਸ਼ੇਰ ਸਿੰਘ ਦੀ ਪਿੱਠ ਦੇ ਵਿੱਚ ਗੋਲੀ ਲੱਗੀ, ਜਦਕਿ ਉਸ ਦੇ ਸਾਥੀ ਸੋਨੂ ਦੇ ਗਲੇ ਦੇ ਨਜ਼ਦੀਕ ਗੋਲੀ ਲੱਗੀ, ਜਿਨ੍ਹਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਅੰਮ੍ਰਿਤਸਰ ਦੇ ਪ੍ਰਾਈਵੇਟ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ। ਸਰਪੰਚ ਨੇ ਦੱਸਿਆ ਕਿ ਪੁਰਾਣੀ ਰੰਜਿਸ਼ ਦੀ ਆੜ ਦੇ ਵਿੱਚ ਪਿੰਡ ਦੇ ਵਿਅਕਤੀਆਂ ਨੇ ਉਸ ਦੇ ਉੱਪਰ ਗੋਲੀ ਚਲਾਈ ਹੈ।
ਸਰਦਾਰ ਸ਼ਮਸ਼ੇਰ ਸਿੰਘ, ਪਿੰਡ ਨਾਸਰਕਾ ਦਾ ਰਹਿਣ ਵਾਲਾ ਹਾਂ ਤੇ ਸਾਡੇ ਲਾਗੇ ਨਜ਼ਦੀਕੀ ਰਣਦੀਪ ਸਿੰਘ ਰਿੱਪੀ ਰਹਿੰਦਾ ਵਾ ਤੇ ਉਹ ਮੈਂਬਰ ਖਲੋਤਾ ਹੋਇਆ ਸੀ ਪਹਿਲਾਂ ਪੰਨੂ ਸਾਹਿਬ ਦੀ ਪਾਰਟੀ 'ਚ ਤੇ ਬਾਅਦ ਵਿੱਚ ਉਹ ਮੈਂਬਰ ਵੀ ਨਹੀਂ ਬਣ ਸਕਿਆ ਤੇ ਜਿਹਦੇ ਕਾਰਨ ਕੀ ਹੋਇਆ ਕਿ ਉਹਦੀ ਅਹ, ਮੈਂ ਸਰਪੰਚ ਬਣ ਗਿਆ, ਮੌਜੂਦਾ ਸਰਪੰਚ ਹਾਂ ਹੁਣ ਇਸ ਟਾਈਮ ਤੇ, ਤੇ ਉਹਦੀ ਮੇਰੇ ਨਾਲ ਰੰਜਿਸ਼ ਵੱਧ ਗਈ ਕਿ ਉਹ ਮੈਨੂੰ ਆਉਂਦੇ ਜਾਂਦਿਆਂ ਜਦੋਂ ਮੰਨ ਲਓ ਗੱਡੀ ਅੱਗੇ ਕਰਨੀ ਜਾਂ ਕੋਈ ਸਕੂਟੀ ਵਗੈਰਾ, ਉਹਨੇ ਕੋਈ ਨਾ ਕੋਈ ਰੋ- ਵਾਧਾ ਪਾਉਂਦਾ ਹੁੰਦਾ ਸੀ ਹਰ ਕੰਮ ਦੇ ਵਿੱਚ ਤੇ ਕਰਦਿਆਂ ਕਰਦਿਆਂ ਤੇ ਗੱਲ ਇੱਥੋਂ ਤੱਕ ਪਹੁੰਚ ਗਈ ਕਿ ਅੱਜ ਉਹਨੇ ਮੇਰੇ ਤੇ ਸਿੱਧੇ ਫਾਇਰ ਮਾਰ ਦਿੱਤੇ। ਇਹ ਕੱਲ ਸਵਾ ਅੱਠ ਵਜੇ ਦੀ ਗੱਲ ਆ ਸ਼ਾਮ ਦੀ। ਉਹਨੇ ਉਹਦੇ ਨਾਲ ਥੋੜਾ ਜਿਹਾ ਅਹ, ਗਾਲ ਮੰਦਾ ਹੋਇਆ, ਉਹਨੇ ਇੱਕਦਮ ਮੈਨੂੰ ਗੱਡੀ ਰੋਕ ਲਈ ਤੇ ਅੱਗੇ ਗਾਲਾਂ ਕੱਢੀਆਂ ਤੇ ਫਿਰ ਉਹਨੇ ਅਹ, ਮੈਂ ਗੈਰਜ ਵਿੱਚ ਗੱਡੀ ਲਾ ਕੇ ਵਾਪਸ ਆ ਰਿਹਾ ਸੀ ਤੇ ਉਹ ਆਪਣੇ ਗੇਟ ਦੇ ਅੱਗੇ ਖਲੋਤਾ ਹੋਇਆ। ਉਹਨੇ ਗੇਟ ਦੇ ਅੱਗੇ ਖਲੋ ਕੇ ਤੇ ਸਾਨੂੰ ਪਹਿਲਾਂ ਗਾਲ ਮੰਦਾ ਕੀਤਾ, ਫਿਰ ਸਾਡੇ ਤੇ ਸਿੱਧੀਆਂ ਗੋਲੀਆਂ ਚਲਾ। ਇੱਕ ਗੋਲੀ ਇੱਕ ਗੋਲੀ ਮੇਰੀ ਪਿੱਠ ਤੇ ਲੱਗੀ ਹੋਈ ਹੈ ਇੱਥੇ ਤੇ ਨਾਲ ਦਾ ਜਿਹੜਾ ਬੰਦਾ ਵਾ ਉਹ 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 ਗੋਲੀ ਜਿਹੜੀ ਆ ਉਹਦੀ ਅਹ, ਇੱਥੇ ਗਰਦਨ ਤੱਕ ਚਲ ਗਈ ਹੋਈ ਹੈ।
ਦੱਸ ਦਿਓ, ਉਦਾਂ ਹੀ ਦੱਸ।
ਹਾਂਜੀ, ਪੁਲਿਸ ਆਈ ਆ, ਅਹ, ਪਰਚਾ ਕੱਟ ਕੇ ਲੈ ਗਈ ਹੈ। ਹੁਣ ਬਿਆਨ ਲੈ ਕੇ ਗਏ ਆ ਤੇ ਹੁਣ ਵੇਖੋ ਅੱਗੇ ਕਾਰਵਾਈ ਕਰਦੇ ਆ। ਉਹ ਤੇ ਕਹਿੰਦੇ ਆ ਕਿ ਪੂਰਾ ਤੁਹਾਨੂੰ ਇਨਸਾਫ ਮਿਲੇਗਾ। ਇਹ ਆਪਣੀ ਮਨਮਤ ਦੇ ਨਾਲ ਹੀ ਇੱਕ ਪਾਸੇ ਧੜਾ ਬਣਾ ਕੇ ਤੇ ਇੱਕ ਪਾਸੇ ਹੋਇਆ ਤੇ ਇਹਦੇ ਪਿੱਛੇ ਕੋਈ ਵੀ ਬੰਦਾ ਨਹੀਂ ਹੈਗਾ ਤੇ ਜੋ ਵੀ ਮਤਲਬ ਪਿੰਡ ਦਾ ਸਾਰਾ ਜੋ।
ਪਿੰਡ ਨਾਸਰਕੇ ਦੇ ਵਿੱਚ ਲੜਾਈ ਹੋਈ ਸੀ, ਜਿਸ ਵਿੱਚ ਪਿੰਡ ਦੇ ਮੌਜੂਦਾ ਸਰਪੰਚ ਅ, ਸ਼ਮਸ਼ੇਰ ਸਿੰਘ ਔਰ ਉਹਨਾਂ ਦੇ ਨਾਲ ਸੋਨੂ, ਇਹ ਦੋਨੋਂ, ਉਹ ਸੋਨੂ ਵੀ ਨਾਸਰਕੇ ਦਾ ਰਹਿਣ ਵਾਲਾ। ਇਹਨਾਂ ਦਾ ਰਣਦੀਪ ਸਿੰਘ, ਮਹਿਤਾਬ ਸਿੰਘ ਤੇ ਅਪਾਰ ਸਿੰਘ ਨਾਲ ਝਗੜਾ ਹੋਇਆ ਸੀ। ਇਹਨਾਂ ਦੀ ਆਪਸ ਵਿੱਚ ਕੋਈ ਪੰਚਾਇਤੀ ਇਲੈਕਸ਼ਨ ਤੋਂ ਰੰਜਿਸ਼ ਚੱਲ ਰਹੀ ਸੀ ਤੇ ਬਲੈਕਆਊਟ ਵਾਲੇ ਦਿਨ ਇਹ ਸਰਪੰਚ ਸਾਹਿਬ ਜਿਹੜੇ ਆ ਇਹ ਅ, ਲਾਈਟਾਂ ਬੰਦ ਕਰਵਾ ਰਹੇ ਸੀ ਪਿੰਡ 'ਚ। ਇਹਨਾਂ ਦੀ ਤਕਰਾਰ ਹੋ ਗਈ। ਇਹਦੇ ਵਿੱਚ ਸ਼ਮਸ਼ੇਰ ਸਿੰਘ ਜਿਹੜੇ ਸਰਪੰਚ ਨੇ ਤੇ ਸੋਨੂ, ਇਹਨਾਂ ਨੂੰ ਜਿਹੜੀਆਂ ਗੋਲੀਆਂ ਲੱਗੀਆਂ ਔਰ ਇਹ ਰਣਦੀਪ ਸਿੰਘ ਨੇ ਆਪਣੇ ਲਾਇਸੈਂਸੀ ਵੈਪਨ ਤੋਂ ਇਹ ਗੋਲੀਆਂ ਚਲਾਈਆਂ ਸੀ ਤੇ ਅਸੀਂ ਮੁਕੱਦਮਾ ਅ, ਦਰਜ ਰਜਿਸਟਰ ਕਰਕੇ ਤਫਤੀਸ਼ ਸ਼ੁਰੂ ਕੀਤੀ ਹੈ। ਇਹਨਾਂ ਚੋਂ ਇੱਕ ਦੋਸ਼ੀ ਅਪਾਰ ਸਿੰਘ ਜਿਹੜਾ ਉਹਨੂੰ ਅਰੈਸਟ ਕਰ ਲਿਆ। ਇਹ ਤਫਤੀਸ਼ ਦੇ ਵਿੱਚ ਤਿੰਨ ਰੌਂਦ ਫਾਇਰ ਹੋਣੇ ਆਏ ਆ ਤੇ ਬਾਕੀ ਅਸੀਂ ਦੋਸ਼ੀਆਂ ਦੀ ਜਿਹੜੀ ਹੈ ਰੇਡ ਕਰ ਰਹੇ ਹਾਂ, ਇਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊ। ਇਹ ਤਿੰਨ ਦੋਸ਼ੀਆਂ ਤੇ ਮਾਮਲਾ ਦਰਜ ਹੋਇਆ।
ਇੱਕ ਦੀ ਗ੍ਰਿਫਤਾਰੀ?
ਅਪਾਰ ਸਿੰਘ ਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਨਾਸਰਕਾ ਦਾ ਸਾਬਕਾ ਸਰਪੰਚ ਹਾਂ ਜੀ।
ਸਾਡੇ ਕੋਈ ਰਾਤੀ ਸੱਤ ਅੱਠ ਵਜੇ ਦੇ ਲਗਭਗ ਗੋਲੀ ਚੱਲ ਗਈ ਆ। ਸਾਡੇ ਮੌਜੂਦਾ ਸਰਪੰਚ ਆ ਸ਼ਮਸ਼ੇਰ ਸਿੰਘ, ਉਸ ਦੇ ਉੱਤੇ ਇੱਕ ਲਾਗੇ ਹੀ ਗੁਆਂਢੀ ਆ ਰਣਬੀਰ ਸਿੰਘ ਰਿੱਤੀ, ਉਹਨੇ ਗੋਲੀ ਚਲਾਤੀ ਆ। ਇਹ ਗੱਡੀ ਆਪਣੇ ਗੈਰੇਜ ਲਾ ਕੇ ਆਪਣੇ ਘਰ ਨੂੰ ਜਾ ਰਿਹਾ ਸੀ, ਨਾਲ ਇਹਦੇ ਸੁਰਿੰਦਰ ਕੁਮਾਰ ਸੋਨੂ ਇਹਦਾ ਕੋਈ ਮੁਲਾਜ਼ਮ ਹੈ ਨਾਲ ਸਰਪੰਚ ਦਾ, ਤੇ ਉਹ ਗੱਡੀ ਲਾ ਕੇ ਗਲੀ ਦੇ ਵਿੱਚ ਆਪਣੇ ਘਰ ਨੂੰ ਜਾ ਰਹੇ ਸੀ ਤੇ ਉਹਨੇ ਆਪਣੇ ਗੇਟ ਦੇ ਵਿੱਚ ਗੇਟ ਦੀ ਓਟ ਲੈ ਕੇ ਇਹਨਾਂ ਤੇ ਸਿੱਧੀਆਂ ਗੋਲੀਆਂ ਇਹਨਾਂ ਦੇ ਮਾਰੀਆਂ ਤੇ ਜੋ ਇਹਨਾਂ ਦੇ ਦੋਵਾਂ ਦੇ ਗੋਲੀਆਂ ਲੱਗੀਆਂ, ਸਰਪੰਚ ਦੇ ਗੋਲੀ ਵੀ ਪੇਟ ਦੇ ਵਿੱਚ ਲੱਗੀ ਆ ਤੇ ਜਿਹੜਾ ਸੋਨੂ ਹੀ ਮੁੰਡਾ ਉਹਦੇ ਵੀ ਮੋਢੇ ਦੇ ਵਿੱਚ ਇੱਥੇ ਗਰਦਨ ਦੇ ਉੱਤੇ ਗੋਲੀ ਲੱਗੀ ਆ। ਅਜੇ ਖਤਰੇ ਦੇ ਵਿੱਚ ਹੀ ਆ, ਹਸਪੀਟਲ 'ਚ ਇੱਥੇ ਕੱਕੜ ਹਸਪੀਟਲ ਦੇ ਦਾਖਲ ਆ, ਆਪਰੇਸ਼ਨ ਹੋਣਾ ਵਾ ਅਗਲੇ, ਜੋ ਅੱਗੋਂ ਜੋ ਅਪਡੇਟ ਆ ਉਹ ਡਾਕਟਰ ਸਾਹਿਬ ਦੱਸਣਗੇ ਕੀ ਹੋਇਆ। ਰੰਜਿਸ਼ ਜੀ ਇਹਨਾਂ ਦੀ ਕੋਈ ਨਹੀਂ, ਕੋਈ ਜ਼ਮੀਨ ਦਾ ਨਹੀਂ ਝਗੜਾ, ਕੋਈ ਗੱਲ ਨਹੀਂ ਆ। ਪੰਚਾਇਤੀ ਚੋਣ ਤੋਂ ਹੀ ਇਹ ਮੁੰਡਾ ਜਿਹੜਾ ਇਹਨੂੰ ਸਾਰੇ ਪਿੰਡ ਨੇ ਸਰਪੰਚ ਬਣਾਇਆ ਵਾ, ਉਹ ਇਹਦੀ ਸਰਪੰਚੀ ਤੋਂ ਚਿੜਿਆ ਫਿਰਦਾ ਸੀਗਾ ਵੀ ਇਹਨੂੰ ਨਹੀਂ ਬਣਨ ਦੇਣਾ, ਤੇ ਬਸ ਇਹ ਸਰਪੰਚੀ ਦੀ ਰੰਜਿਸ਼ ਤੋਂ ਹੀ ਇਹ ਸਾਰਾ ਉਹਨੇ ਨਜਾਇਜ਼ ਧੋਖੇ ਨਾਲ ਹੀ ਇਹਦੇ ਤੇ ਗੋਲੀ ਚਲਾਈ ਆ। ਪੁਲਿਸ ਕੰਪਲੇਂਟ ਰਾਤ ਹੀ ਕਰ ਦਿੱਤੀ ਸੀ ਮੈਡਮ, ਰਾਤ ਪੁਲਿਸ ਮੁਲਾਜ਼ਮ ਆਏ, ਉਹਨਾਂ ਮੌਕਾ ਸਾਰਾ ਵੇਖਿਆ ਵਾ, ਸਾਰੀ ਪਿੰਡ ਦੀ ਪੰਚਾਇਤ ਨੇ, ਹੋਰ ਮੋਹਤਬਰ ਬੰਦਿਆਂ ਨੇ ਮੌਕਾ ਦਿਖਾਇਆ ਵਾ ਤੇ ਰਾਤ ਹੀ ਇਹਨੂੰ ਸਰਕਾਰੀ ਹਸਪੀਟਲ ਬਟਾਲੇ ਲਿਜਾਇਆ ਗਿਆ, ਫਿਰ ਉੱਥੋਂ ਰੈਫਰ ਕਰ ਦਿੱਤਾ, ਇੱਥੇ ਅੰਮ੍ਰਿਤਸਰ ਆ ਗਏ ਆ ਤੇ ਹੁਣ ਵੀ ਪੁਲਿਸ ਮੁਲਾਜ਼ਮ ਆਏ, ਉਹਨਾਂ ਦੇ ਬਿਆਨ ਬਿਊਨ ਲੈਣਗੇ। ਜੋ ਸੀਸੀਟੀਵੀ ਸਰ ਉੱਥੇ ਇਹਨਾਂ ਦੇ ਆਪਣੇ ਵੀ ਉਹਦੇ ਰਣਬੀਰ ਸਿੰਘ ਦੇ ਗੇਟ ਤੇ ਵੀ ਹੈਗੇ ਆ ਕੈਮਰੇ ਲੱਗੇ, ਤੇ ਜਿਹੜਾ ਸ਼ਮਸ਼ੇਰ ਸਿੰਘ ਸਰਪੰਚ ਆ ਮੌਜੂਦਾ ਉਹਦੇ ਵੀ ਗੇਟ ਤੇ ਜਿੱਥੇ ਉਹਦੀ ਗੈਰੇਜ ਆ ਉੱਥੇ ਕੈਮਰੇ ਲੱਗੇ ਆ, ਉਹਦੇ ਫੋਟੋਜ਼ ਮਿਲ ਜਾਣਗੀਆਂ। ਦੋ ਬੰਦੇ ਹੋਏ।